ਮੈਂ ਚਾਹੁੰਦਾ ਇਸ ਤੋਂ ਜ਼ਿਆਦਾ ਮੈਨੂੰ ਕੀ ਖੁਸ਼ੀ ਹੋ ਸਕਦੀ ਹੈ? ਇੰਨਾ ਪਿਆਰ ਦਿੱਤਾ ਹੈ ਪੰਜਾਬ ਨੇ। ਸੋ this is something ਮੈਂ ਐਕਸਪੈਕਟ ਨਹੀਂ ਕਰਦਾ ਸੀ। ਮੈਂ ਸਮਝਦਾ ਸੀ ਕਿ 6-8 ਸੀਟਾਂ ਹੋਣੀਆਂ ਨੇ, ਦੇਖ ਲਓ।
ਔਰ ਜਿਸ ਤਰ੍ਹਾਂ ਦਾਅਵੇ ਕੀਤੇ ਜਾ ਰਹੇ ਸੀ ਭਗਵੰਤ ਮਾਨ ਵੱਲੋਂ 100 ਸੀਟਾਂ ਤੋਂ ਉੱਤੇ, ਜਿਸ ਤਰ੍ਹਾਂ ਉਹਨਾਂ ਦੀ ਹਵਾ ਨਿਕਲ ਗਈ।
ਦੇਖੋ, ਇਹਨਾਂ ਦਾ ਟੋਟਲੀ ਸੋਸ਼ਲ ਮੀਡੀਆ ਸੀ, ਬੜਾ ਸਟਰੋਂਗ ਸੋਸ਼ਲ ਮੀਡੀਆ ਸੀ ਔਰ ਇਹਨਾਂ ਨੇ ਇੱਕ ਹਾਈਪ ਬਿਲਡ ਕਰਤਾ ਐਂਡ ਉਹ ਹਾਈਪ ਦੇ ਵਿੱਚ ਅਸੀਂ ਵੀ ਫਸ ਗਏ, ਤੁਸੀਂ ਵੀ ਫਸ ਗਏ। But basically it was nothing but ਹਵਾ, ਹਵਾ ਨਿਕਲ ਗਈ ਉਹਨਾਂ ਦੀ। ਮਾਲਵਾ ਹੁਣ ਮੈਂ ਸੋਚਦਾ ਸੀ ਕਿ ਪਟਿਆਲੇ ਦਾ ਹਿੱਸਾ ਸੀ ਸਾਰਾ, ਬਠਿੰਡੇ ਤੋਂ ਲੈ ਕੇ ਸਰਦੂਲਗੜ੍ਹ ਤੱਕ। How are they claiming? ਸਾਡੀ ਤਾਂ ਹਰ ਵੇਲੇ ਵੀ ਹੈਡ ਐਕਸਲੈਂਟ ਮੀਟਿੰਗਸ, ਇੰਨਾ ਰਿਸਪੌਂਸ ਸੀ ਉੱਥੋਂ। ਔਰ ਦੇਖ ਲਓ ਫਿਰ 40 ਸੀਟਾਂ ਸਾਡੀਆਂ ਆ ਗਈਆਂ, ਉਹਨਾਂ ਦੀ ਪਤਾ ਨਹੀਂ ਕਿੰਨੀਆਂ ਆਈਆਂ ਮਾਲਵੇ 'ਚ।
ਉਹਨਾਂ ਦੀ ਸਰ ਟੋਟਲ 18, ਸਰ, 18, 18।
Big victory for the Congress, sir. The credit goes to the teamwork of the whole.
100% teamwork from the Congress president down to the junior most NSUI boy. ਸਾਰਿਆਂ ਨੇ ਹਿੰਮਤ ਬੜੀ।
ਮਹਾਰਾਜ ਸਾਹਿਬ,
ਐਂਡ ਪ੍ਰਸ਼ਾਂਤ ਕਿਸ਼ੋਰ।
ਮੈਨੀਫੈਸਟੋ ਤੁਸੀਂ ਬਹੁਤ ਪ੍ਰੋਮਿਸ ਕੀਤਾ, ਟੈਲੀਫੋਨ ਦਿੱਤੇ ਜਾਣਗੇ, ਨੌਕਰੀ ਦਿੱਤੀ ਜਾਏਗੀ, ਕਿਵੇਂ ਹੋਏਗੀ?
ਸਭ ਹੋਏਗਾ।
ਕਿਵੇਂ ਰੋਡ ਮੈਪ ਕੀ ਹੈ ਤੁਹਾਡਾ?
Don't worry how we will get the money. ਮੈਂ ਤੁਹਾਨੂੰ ਇੱਕ ਦੱਸ ਦਿੰਦਾ। There will be a global tender for the telephones and we will do it. There's no problem in that. We are already on the job. The other thing is, ਜਿੱਥੇ ਤਾਈਂ one per job per family, we will start the process of ਔਰ ਉਹਦੇ ਨਾਲ ਹੀ ਅਸੀਂ ਇੰਡਸਟਰੀਅਲ ਪਾਲਿਸੀ ਬੜੀ ਲਿਬਰਲਾਈਜ਼ ਕਰਾਂਗੇ ਐਂਡ ਵੈਰੀ ਤਾਂ ਕਿ industry is attracted to us. ਅੱਜ ਇੰਡਸਟਰੀ ਜਾ ਰਹੀ ਹੈ ਚੋਰੀ ਛੱਤੀਸਗੜ੍ਹ, ਰਾਜਸਥਾਨ, ਉੜੀਸਾ ਵਗੈਰਾ। We will make a policy better than this ਤਾਂ ਕਿ ਇੱਧਰ ਨੂੰ ਆਉਣ। ਅੱਛਾ, ਪੰਜਾਬੀਆਂ ਦੇ ਵਿੱਚ ਹਿੰਮਤ ਕੰਮ ਕਰਨ ਦੀ ਬੜੀ ਹੈ, ਸੋ ਉਹ ਕੰਬੀਨੇਸ਼ਨ ਜਦ ਹੋ ਜਾਏਗਾ, you will see.
ਕਰਜ਼ਾ ਮੁਕਤੀ ਕਿਵੇਂ
Already, let me tell you, ਪਿਛਲੇ ਮਹੀਨੇ 'ਚ ਲੋਕਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਕਾਂਗਰਸ ਜਿੱਤ ਰਹੀ ਹੈ। ਮੈਨੂੰ ਨਹੀਂ ਪਤਾ ਸੀ, ਪਰ ਲੋਕਾਂ ਨੂੰ ਪਤਾ ਸੀ। And I have had contact with number of industry, now top class industrialists of India ਦੇ, ਜਿਹੜੇ ਆਪਣੇ ਆਪ ਮੈਨੂੰ ਟੈਲੀਫੋਨ ਕਰ ਰਹੇ ਨੇ ਔਰ ਸਭ ਤਿਆਰ ਬੈਠੇ ਨੇ ਕਿ ਤੁਸੀਂ ਆ ਜਾਓ, ਅਸੀਂ ਆਵਾਂਗੇ।
ਸਰ, ਕਰਜ਼ਾ ਕਿਵੇਂ ਮਾਫ ਕਰੋਗੇ ਕਿਸਾਨਾਂ ਦਾ, ਜਿਵੇਂ ਸੈਂਟਰ ਤੋਂ ਸਾਰਾ ਸਬਜੈਕਟ ਹੈਗਾ ਸੈਂਟਰ ਦਾ ਇਹ ਵਾਲਾ ਸਰ?
ਵੈਲ, ਨਹੀਂ, ਕਰਜ਼ਾ ਮਾਫ is not the centre's, it is ਸਾਡੀ ਡਿਊਟੀ ਹੈ ਔਰ ਅਸੀਂ ਉਹ ਡਿਊਟੀ, ਲੇਕਿਨ ਦ ਪ੍ਰਾਈਮ ਮਿਨਿਸਟਰ ਨੇ ਯੂਪੀ ਦੇ ਵਿੱਚ ਸਪੀਚ ਕਹਿੰਦੇ ਹੋਏ ਕਿਹਾ ਸੀ ਕਿ ਅਸੀਂ ਇੱਕਦਮ ਆਉਂਦੇ ਸਾਰ ਅਸੀਂ ਪਹਿਲੇ ਕੈਬਨਿਟ 'ਚ ਹੀ ਪਾਸ ਕਰਕੇ ਮਾਫ ਕਰ ਦਾਂਗੇ। ਯੈਸਟਰਡੇ ਜਦੋਂ ਪ੍ਰਾਈਮ ਮਿਨਿਸਟਰ ਨੇ ਮੇਰੇ ਨਾਲ ਗੱਲ ਕੀਤੀ, he said, "Whatever you require for Punjab, I will be all willing to help." So I said, when I come to Delhi next, ਮੈਂ ਤੁਹਾਡੇ ਤੇ ਕਾਲ ਕਰਾਂਗਾ।
ਸਰ, ਸੀਐਲਪੀ ਦੀ ਮੀਟਿੰਗ ਹੋਣ ਜਾ ਰਹੀ ਹੈ, ਤੁਸੀਂ ਸ਼ੋਰ ਹੈ ਤੁਸੀਂ ਲੀਡਰ ਬਣੋਗੇ? Is there any post of deputy CM?
In politics, nothing is sure.
Sir, ਤੁਸੀਂ ਨੇ ਗੁਟਕਾ ਲੈ ਕੇ, ਪੋਥੀ ਲੈ ਕੇ ਸਹੁੰ ਚੁੱਕੀ ਸੀ ਨਸ਼ਾ ਖਤਮ ਕਰਨ ਦੀ। ਬੜਾ ਵੱਡਾ ਤੇ 4 ਹਫ਼ਤਿਆਂ ਦਾ
ਮੈਂ ਨਾ ਖਤਮ ਕਰੂੰਗਾ। 4 ਹਫ਼ਤੇ, 4 ਹਫ਼ਤੇ, from the day I take over.
Sir, ਕਹਿੰਦੇ ਸ਼ਰਾਬ ਤਾਂ ਨਹੀਂ ਬੰਦ ਕਰ ਦੋਗੇ?
ਨਹੀਂ, ਉਹ ਨਹੀਂ, ਰੱਜ ਕੇ ਪੀ ਲਓ ਤੁਸੀਂ।
ਸਰ, ਡਰੱਗਸ ਲਈ ਕਿਹੜਾ
ਰੋਡ ਮੈਪ ਕੀ ਹੋਏਗਾ ਜੀ, ਇਹ ਹੋਏਗਾ ਜੀ ਆਪਣਾ ਡਰੱਗਸ ਦੇ ਲਈ?
ਦੇਖੋ, the drug we are after is ਚਿੱਟਾ, ਐਂਡ ਚਿੱਟਾ ਹੈ ਜਿਹੜਾ ਸਾਰਿਆਂ ਨੂੰ ਕਿਲ ਕਰਦਾ ਹੈ। ਹੁਣ ਭੰਗ ਤਾਂ ਕੋਈ ਨਹੀਂ, ਹਰ ਹਰ ਬੰਦੇ ਦੇ ਖੇਤ 'ਚ ਭੰਗ ਹੈ, ਉਹਨੂੰ ਕੈਸੇ ਬੰਦ ਕਰੋਗੇ ਤੁਸੀਂ? ਬਟ ਸਰਟਨਲੀ ਚਿੱਟਾ is something that we are 4 ਹਫ਼ਤਿਆਂ ਦੇ ਵਿੱਚ ਇਹਨੂੰ ਬਿਲਕੁਲ ਖਤਮ, ਇਹਦਾ ਲੱਕ ਤੋੜ।
ਕੈਮੀਕਲ।
ਪਟਿਆਲਾ ਦੇ ਐਮਪੀ ਜਿਹੜੇ ਡਾਕਟਰ ਗਾਂਧੀ ਨੇ, ਉਹਨਾਂ ਨੇ ਕਿਹਾ ਸੀ ਜਿਹੜਾ ਅਫੀਮ ਤੇ ਜਿਹੜੀ ਹੈਗੀ ਆਪਣੀ ਇਹਨੂੰ ਲੀਗਲਾਈਜ਼ ਕਰ ਦਿਓ ਭੁੱਕੀ ਨੂੰ।
ਲੀਗਲਾਈਜ਼ ਕਰੋ।
Well, it's already legalized. ਜਿੱਥੇ ਤਾਈਂ ਅਫੀਮ ਹੈ, ਡਾਕਟਰ ਦੇ ਪ੍ਰਿਸਕ੍ਰਿਪਸ਼ਨ ਨਾਲ ਤੁਹਾਨੂੰ ਮਿਲ ਸਕਦੀ ਹੈ, ਮੀਨਸ it's legal.
Captain ਸਾਹਿਬ, ਜਿਹੜਾ ਡਰੱਗਸ ਦੇ ਵਿੱਚ ਲੀਡਰਸ ਦਾ ਨਾਂ ਆਉਂਦਾ ਸੀਗਾ, ਲੀਡਰਸ ਦਾ ਵੀ ਆਉਂਦਾ ਸੀ ਪੁਰਾਣੀ ਸਰਕਾਰ ਦਾ ਔਰ ਪੁਲਿਸ ਆਫੀਸਰਸ ਵਗੈਰਾ ਦਾ ਵੀ ਆਉਂਦਾ ਸੀ, ਉਹਨਾਂ ਤੇ ਸਰ ਕਾਰਵਾਈ?
ਕੀ ਚੀਜ਼?
ਡਰੱਗ ਮਾਫੀਆ ਦੇ ਵਿੱਚ ਜੀ, drug
Anybody, we are putting up a special task force, ਤੁਹਾਨੂੰ ਇਨ ਡਿਊ ਕੋਰਸ ਦੱਸ ਦਾਂਗੇ, to handle drugs, and everybody who is involved, A, B or C, will be involved.
Government formation ਜਿਹੜਾ ਇਲੈਕਸ਼ਨ ਲੜਿਆ ਗਿਆ, ਉਹ ਤੁਹਾਡੇ ਕਰਿਜ਼ਮਾ ਤੇ ਜਿੱਤਿਆ ਗਿਆ ਸਰ।
ਇਹ ਨਹੀਂ ਪਤਾ। I think it a joint effort. ਇੱਕ ਦਾ ਦੀ ਐਂਟੀ ਇਨਕੰਬੈਂਸੀ ਗਵਰਨਮੈਂਟ ਦੀ ਔਰ ਆਪ ਦੀ ਹਵਾ ਹਵਾ ਸੀ, ਹੋਰ ਕੁਛ
Sir, I'm talking about national perspective. ਤੁਹਾਨੂੰ ਲੱਗ ਰਿਹਾ ਸਰ, ਬਾਕੀ ਸਟੇਟਸ ਜਿੱਥੇ ਠੀਕ ਨਹੀਂ ਪਰਫਾਰਮ ਹੋਇਆ, ਕਾਂਗਰਸ ਠੀਕ ਨਹੀਂ ਕਰ ਪਾਈ, ਉੱਥੇ ਦੇ Need a captain ਜੀ?
No, it's not the case. No, there Goa you got, Manipur you got. ਅੱਛਾ, ਯੂਪੀ ਦੇ ਵਿੱਚ ਤੁਸੀਂ ਸਾਰਾ ਯੂਪੀ ਤੇ ਬੋਝ ਲਿਆਉਂਦੇ ਹੋ। These things happen. In fact, ਮੈਂ ਪ੍ਰਿਯੰਕਾ ਜੀ ਨੂੰ ਅੱਜ ਕਹਿ ਰਿਹਾ ਸੀ, ਮੇਰੀ ਗੱਲ ਹੋਈ ਸੀ ਉਹਨਾਂ ਨਾਲ, and she was saying, I said, "Don't worry, last time we were wiped out, so next time we will be back." This happens in a democracy, ਇਹੀ ਹੈ।
So you think ਕਿ ਰੀਜਨ 'ਚ ਜਿਹੜੇ ਲੀਡਰਸ ਨੇ ਕਾਂਗਰਸ ਦੇ
ਕਾਂਗਰਸ ਆ ਗਈ ਹੈ ਜੀ, ਦੋ ਦੇ ਵਿੱਚ ਬੀਜੇਪੀ ਆ ਗਈ ਹੈ, ਕਮ ਬੈਕ ਮੰਨ ਰਹੇ ਹੋ ਸਰ ਕਾਂਗਰਸ ਪਾਰਟੀ ਦਾ?
Well, certainly Marked improvement.
National perspective.
ਵੱਡਾ ਸਟੇਟ ਨਹੀਂ ਆਇਆ ਸਾਡੇ ਕੋਲ, ਵੱਖਰੀ ਗੱਲ ਹੈ, ਉੱਤਰਾਖੰਡ ਔਰ ਯੂਪੀ, ਬਟ ਸਰਟਨਲੀ ਇੰਪਰੂਵਮੈਂਟ ਹੈ। ਪਿੱਛੋਂ ਅਸੀਂ ਹਾਰ ਗਏ ਸੇ। I don't know what Manipur was, it our state?
No, largest party, sir.
Now.
Single largest party, sir.
So
SYL issue.
ਬੇਅਦਬੀ ਵਾਲਾ ਇਸ਼ੂ ਹੈ।
ਸਰ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਬਹੁਤ ਵੱਡਾ ਇਸ਼ੂ ਸੀ ਪੰਜਾਬ ਦਾ।
ਉਹ ਇਨਕੁਆਇਰੀ ਹੋਏਗੀ ਬਰਗਾੜੀ ਔਰ ਬਹਿਬਲ ਕਲਾਂ ਦੀ, ਦੋਨੋਂ ਚੀਜ਼ਾਂ ਦੀ।
ਸਰ।